ਔਰ ਦੋਨਾਂ ਮੈਂ 85000 ਦੇਈ ਆ ਨਾ ਹੁਣ ਤੁਸੀਂ ਮੁੱਕਰਦੇ ਹੋ ਯਾਰ ਸਾਡਾ ਬਾਣ ਸਾਡੀ ਮਰਜ਼ੀ ਜਿਹੜਾ ਮਰਜ਼ੀ ਰੇਟ ਮੰਗੀਏ ਤੂੰ ਕਹਣੋਂ ਨਾ ਰੇਟ ਚਾਹੂੰ ਕਿੰਦਰਾ ਹੋਏ ਕੀ ਬਣਾ ਤੇਰੇ ਬਾਣ ਦਾ ਦੇਤਾ ਠੇਕੇ ਟੁਕੇ ਤੇ ਉਹ ਨਾ ਯਾਰ ਮਿੰਟੂ ਯਾਰ ਠੇਕੇ ਦੇ ਕਿਹਨੂੰ ਦੀਏ ਨਾ ਤਾਂ ਕੋਈ ਬੰਦਾ ਆ ਯਾਰ ਨਾ ਹੀ ਰੇਟ ਮਿਲਦਾ ਉਹਨਾਂ ਬਾਣ ਦਾ ਯਾਰ ਉਹ ਜਾ ਯਾਰ ਕਿਹੜੀ ਦੁਨੀਆ ਚ ਤੁਰਿਆ ਫਰਦਾ ਤੂੰ ਮੈਂ ਬੰਦੇ ਦਾ ਵਿਚ ਪਾਏ ਤੇ ਫਿਰਦੇ ਇੱਕ ਦੂਜੇ ਦੇ ਅੱਛਾ ਯਾਰ ਹਾਂ ਜੇ ਤੈਨੂੰ ਮੇਰੀ ਗੱਲ ਸੁਣਾ ਜੇ ਤੈਨੂੰ ਠੇਕਾ ਵੀ ਪੂਰਾ ਵਧੀਆ ਦਵਾਦਾ ਮੈਂ ਬਾਣ ਦਾ ਠੀਕ ਹੈ ਮੰਨੇਗਾ ਫਿਰ ਹਾਂ ਮੈਂ ਤੈਨੂੰ ਮਲਾ ਨਾ ਬ ਪੱਕੀ ਗੱਲ ਹਾਂ ਜਮਾ ਪੱਕੀ ਬੱਸ ਮੇਰਾ ਖਿਆਲ ਰੱਖੀ ਮੇਰਾ ਮਾਨ ਤਾਨ ਕਰਦੀ ਮਾੜਾ ਮੋਟਾ ਉਹ ਤਾਂ ਕਰਦੇ ਆਂ ਕਿ ਰੇਟ ਸਹੀ ਮਿਲ ਜੂ ਰੇਟ ਲੈ ਮਾਹ ਮੂੰ ਮੰਗਾ ਰੇਟ ਤਾਂ ਮੂੰ ਜਾਰਾ ਹੋਰ ਤਾਂ ਇਹੋ ਜਿਹੇ ਬੰਦੇ ਵੀ ਹੈਗੇ ਆ ਵਾਦੂ ਤੈਨੂੰ ਬੰਦੇ ਮਿਲਾਨਾ ਹੁਣੀ ਮੈਂ ਸੱਦ ਫਿਰ ਸਾਦਾ ਮੈਂ ਵਾਹ ਅੱਲਾ ਦੱਸ ਰੇਟੀ ਗੱਲ ਕਰਤੀ ਤੂੰ ਹਣ ਲਾਲ ਨੇ ਪੁਣ ਆਪਾ ਉਹ ਕੀ ਆਲਾ ਕਰ ਬੰਦਰਾ ਠੀਕਾ ਠੀਕਾ ਵਧੀਆ ਉਹ ਤੂੰ ਬਾਣ ਪਾਲਦਾ ਸੀ ਠੇਕੇ ਤੇ ਮਨ ਕਹੇ ਕਿ ਨਹੀਂ ਮਿਲਿਆ ਅਚ ਆਇਆ ਫਿਰ ਤੈਨੂੰ ਕੇਂਦਰ ਵਾਲਾ ਬਾਣ ਦਵਾ ਨਾ ਮਾ ਉਹਨੇ ਖੇਤੀ ਬੈਠਾ ਸੀ ਹਾਂ ਹਾਂ ਨਾਣਾ ਵਧੀਆ ਰੇਟ ਚ ਦਵਾ ਨੂੰ ਕੋਈ ਗੱਲ ਨਹੀਂ ਆਇਆ ਆਇਆ ਹਾਂ ਮੋਟਰ ਦੀ ਬੈਠਿਆ ਉੱਤ ਕੀਤੀ ਇਹਨਾਂ ਦੇ ਹਾਂ ਆ ਜਾ ਚੰਗਾ ਫਿਰ ਠੀਕ ਹੈ ਲੈ ਵੀ ਇੱਕ ਬੰਦਾ ਤਾਂ ਆਉਂਦਾ ਹੈ ਆਉਂਦਾਗਾ ਹਾਂ ਰੇਟ ਦੀ ਹੁਣ ਤੂੰ ਗੱਲ ਖੋਲ ਕੇ ਕਰ ਲੈ ਠੀਕ ਹੈ ਠੀਕ ਹੈ ਨਾ ਮੁੜ ਕੇ ਮੈਨੂੰ ਕਹੀ ਜਾਏਗਾ ਭਾਈ ਇੰਨਾ ਲਗਾਉਣਾ ਸੀ ਇੰਨਾ ਲਗਾਉਣਾ ਸੀ ਸਾਣਾ ਕੋਈ ਨਾ ਕੋਈ ਨਾ ਆਪਾਂ ਕੋਰੀ ਗੱਲ ਕਰਾਂਗੇ ਯਾਰ ਕੋਰੀ ਗੱਲ ਕਰ ਲਈ ਕਿਦੋਂ ਕਦੋਂ ਆਊਗਾ ਬੰਦਾ ਉਹ ਲੈ ਆ ਆ ਗਿਆ ਇਹ ਆ ਲੈ ਬਾਈ। ਇਹ ਮੈਂ ਗਰਵੰਦਰ ਆ। ਵਧੀਆ ਬਾਈ ਤੁਸੀਂ ਉਸ ਕਿੰਨੇ ਵਧੀਆ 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 ਆ ਜਾ ਬਾਈ। ਲੈ ਵੀ ਕਿੰਦਰ ਆ ਆ ਆ ਗਿਆ ਬੰਦਾ ਗਰਵੰਦਰ ਕਰ ਲਾ ਬਾਈ ਨਾ ਗੱਲ ਹੁਣ ਆਹਮੋ ਸਾਹਮਣੀ ਬੈਠੇ ਹਾਂ ਤੁਸੀਂ। ਗੱਲ ਤਾਂ ਮਿੰਟੂ ਆਏ ਆ। ਹਾਂ ਬਾਈ। 5 ਕਿੱਲਾਂ ਦਾ ਆਪਣਾ ਇਕੱਠਾ ਢਾਕਾ ਬਾਹਣ ਦਾ ਠੀਕ ਹੈ ਬਾਈ। ਮੋਟਰ ਦਾ ਪਾਣੀ ਲਾ ਦੇ ਇੱਕ ਮੋਟਰ ਆਪਣੇ ਬਾਹਣ ਨੂੰ। ਹੂੰ। ਕੱਸੀ ਦਾ ਪਾਣੀ ਲਾਦਾ। ਫਸਲ ਹੁੰਦੀ ਹੈ ਪੂਰੀ ਵਧੀਆ। ਆਪਾਂ ਬਾਈ 85000 ਰੁਪਇਆ ਮੰਗਦੇ ਆ ਠੀਕ ਹੈ। ਤੇ ਆਪਾਂ 85 ਤੋਂ ਘੱਟ ਦੇਣਾ ਨਹੀਂਗਾ। ਕਿੱਲਾਂ ਦਾ 85000 ਠੇਕਾ। ਦੇਖ ਬਰ ਗਰਵੰਦਰਾ। ਨਾ ਬਾਈ ਮੈਨੂੰ ਨਹੀਂ ਭੁਗਦਾ ਬਾ ਤੇਰਾ ਧੰਨਵਾਦ ਜੋ ਮੈਨੂੰ ਸੱਦੇ ਇੱਥੇ ਚਲ ਮੈਂ ਕਿਤੇ ਹੋਰ ਟਰਾਈ ਕਰ ਲੈਣਾ ਬਾ ਹਨਾ ਅੱਲ ਕੋਈ ਨਾ ਫਰ ਆ ਐ ਤਾਂ ਹੁਣ ਹਨਾ ਨਹੀਂ ਫਰ ਆਪਾਂ ਦਾ ਜਾਇਜ਼ ਮੰਗਿਆ ਬਾਈ ਵੀ ਆਪਾਂ ਦਾ ਮਾਣ ਵਧੀਆ ਚਲੋ ਠੀਕ ਆ ਬਾਈ ਫਿਰ ਅੱਲ ਕੋਈ ਨਹੀਂ ਕੋਈ ਨਹੀਂ ਫਰ ਠੀਕ ਆ ਠੀਕ ਬਈ ਆ ਵੀ ਜਾ ਹਨਾ ਬਸ ਬਾਈ ਚਲ ਠੀਕ ਆ ਠੀਕ ਓਕੇ ਤੂੰ ਆ ਨਾ ਵੀ ਪੈਸੇ ਬੜੇ ਹੀ ਦਿੰਦੇ ਆ ਸਾਰੇ ਐਂ ਹੁੰਦਾ ਐਂ ਹੁੰਦਾ ਖੜ ਜਾ ਕਰ ਬੰਦੇ ਤੂੰ ਹੋਰ ਪਿਆ ਹਜੇ ਰੇਟ ਵਧੀਆ ਦਵਾਉਂ ਯਾਰ ਕਿਉਂ ਐਵੇਂ ਹੋ ਘਰੀ ਜਾਂਦਾ ਤੂੰ ਕੀ ਰੇਟ ਦਵਾਏਗਾ ਪਹਿਲਾ ਬੰਦਾ ਸੱਦਿਆ ਉਹ ਭੱਜ ਗਿਆ ਰੇਟ ਸੁਣ ਕੇ ਇੱਕ ਅੱਧਾ ਤਾਂ ਐ ਕਰਦੀ ਹੁੰਦਾ ਤਿੰਨਾਂ ਚੋਂ ਹੁਣ ਇੱਕ ਤਾਂ ਹੋਊਗਾ ਹੀ ਦੋ ਬੰਦੇ ਹੋਰ ਪਿਆ ਜੇ ਕਰ ਲੈ ਜੇ ਕੋਈ ਹੈਗਾ ਹੋਰ ਮੈਨੂੰ ਲੱਗਦਾ ਨਹੀਂ ਤਰੀਆਂ ਗੱਲਾਂ ਚ ਤਾਂ ਮਝਾ ਹੈਗਾ ਮੈਂ ਲਵਾ ਹੁਣ ਮਨਦੀਪ ਨੂੰ ਲਵਾਉਂ ਹੁਣ ਲਾ ਲ ਮਨਦੀਪ ਨੂੰ ਪੁੱਛਦਾ ਮੈਂ ਮਨਦੀਪ ਕੀ ਆਲਾ ਠੀਕ ਆ ਵਧੀਆ ਬਾਈ ਤੂੰ ਦੱਸ ਓਏ ਆ ਜਾ ਮੈਂ ਤੈਨੂੰ ਬਾਣ ਦਵਾਵਾ ਤੂੰ ਕਹਿੰਦਾ ਸੀਗਾ ਮੈਨੂੰ ਆ ਕੇਂਦਰ ਕੇ ਵਾਲਾ ਬਾਣ ਪੂਰਾ ਵਧੀਆ ਟੌਪ ਦਾ ਪਿਆ ਆ ਆ ਮੋਟਰ ਦੀ ਬੈਠਾ ਉਤੇ ਆ ਕੇਂਦਰ ਕੋਲੀ ਆ ਆ ਜਾ ਫਰ ਹਿੰਮਤ ਨਾਲ ਹੈ ਨਾ ਨਾ ਕੋਈ ਨਹੀਂ ਕਰ ਲਾਂਗੇ ਗੱਲ ਬਹਿ ਕੇ ਕਰ ਲਾਂਗੇ ਆਪਾਂ ਤੂੰ ਆ ਤਾਂ ਜੀ ਆ ਜਾ ਫਰ ਜਾਗਾ ਪਹਿਲਾਂ ਨਾਲ ਤਾਂ ਨ ਹੋਗੇ ਤੇ ਭਾਜ ਕੋਈ ਤੂੰ ਰੇਟ ਆਉਦੇ ਹਸਾਬ ਨਾਲ ਆਲੀ ਨਾ ਯਾਰਾ ਚਲ ਦੇ ਉਹ ਨੂੰ ਨਹੀਂ ਪੁੱਗੀ ਇਹਨੂੰ ਮੜਾ ਜਾਂ ਲਾ ਦੀ ਹੋਰ ਕੋਈ ਨਾ ਕੋਈ ਨਾ ਆਉਣ ਦੇ ਫਿਰ ਬਸ ਤੂੰ ਆਪਣਾ ਹੀ ਨਿਗਰ ਰੱਖੀ ਬਾਣ ਤੈਨੂੰ ਵਧਿਆਣ ਚ ਮੇਰੇ ਧਿਆਨ ਚ ਕੰਮ ਦਾ ਕਰਾ ਦੇ ਪਹਿਲੀ ਨਜ਼ਰੀ ਨੇ ਕਾਦਣ ਰੱਖਣਾ ਮੈਂ ਓਏ ਯਾਰ ਕੰਮ ਤੇਰਾ ਕਰਾ ਦੂੰ ਬਤਾ ਦਾ ਜਾਣ ਦੇ ਜਿੰਨੇ ਪੈਸੇ ਅਗਲਾ ਵੱਧ ਦੇਊਗਾ ਉਨਾਂ ਤੇਰਾ ਮਾਣ ਤਨ ਵੱਧ ਹੋਰ ਬਾਈ ਕੀ ਹਾਲ ਆ ਇਹ ਵਾਲਾ ਮਨਦੀਪ ਹੋਰ ਬਾਈ ਕਿੰਦਰ ਵਧੀਆ ਵਧੀਆ ਵੀਰੇ ਆ ਜਾ ਹੋ ਇਧਰ ਨੂੰ ਮਾਰ ਪਾਸ ਲੈ ਮਨਦੀਪ ਆ ਬਠਾ ਕੇ ਅੰਦਰ ਲੈ ਵੀ ਕਿੰਦਰਾ ਕਰ ਲਾ ਗੱਲ ਮਨਦੀਪ ਤੂੰ ਬਾਈ ਨਾਲ ਆ ਹੈ ਆਪੀ ਗੱਲ ਦਾ ਮੈਂ ਟੂ ਆਏ ਆ ਯਾਰ ਦੇਖ ਪੰਜ ਗੱਲੇ ਬਾਣ ਆਪਣਾ ਇਕੱਠਾ ਮੋਟਰ ਲੱਗੀ ਵੀ ਕੱਸੀ ਦਾ ਪਾਣੀ ਪੈਂਦਾ ਫਸਲ ਪੂਰੀ ਹੁੰਦੀ ਆ ਯਾਰ ਬਾਣ ਚ ਤਾਂ ਕੋਈ ਕਮੀ ਨਹੀਂ ਤੈਨੂੰ ਪਤਾ ਹੀ ਹੈਗਾ ਉਹ ਤਾਂ ਬਾਈ ਦੇਖ ਬਾਣ ਦਾ ਤਾਂ ਮੈਨੂੰ ਸਾਰਾ ਪਤਾ ਤੇਰੇ ਦਾ ਤੂੰ ਮੈਨੂੰ ਰੇਟ ਦੱਸ ਕੀ ਲੈਣਾ ਰੇਟ ਤਾਂ ਬਾਈ 85000 ਤੋਂ ਘੱਟ 1 ਰੁਪਿਆ ਨਹੀਂ ਦਿੰਦੇ ਆਪਾਂ 85000 ਹਾਂ ਆ ਚੱਕ 85000 ਨੂੰ ਮੇਰਾ ਹੋਵੇ ਫੜ ਓਏ ਮੇਰੀ ਗੱਲ 1 ਮਿੰਟ ਫੜ ਸਾਈ 1 ਮਿੰਟ ਗੱਲ ਤਾਂ ਸੁਣਾ ਮਾੜੀ ਮਿੰਟੂ ਦੇ ਨਾਲ ਮੈਂ ਗੱਲ ਕਰਨੀ ਹੈ ਯਾਰ ਸਾਈਡ ਤੇ ਓ ਯਾਰ ਤੂੰ ਜਿੰਨੇ ਮੰਗਿਆ ਮੈਂ ਦੇਈ ਤਾਂ ਜਾਣਾ 1 ਮਿੰਟ ਜਾ ਮਾੜੀ ਯਾਰ ਮਾੜਾ ਜਾ ਮਿੰਟੂ ਯਾਰ ਕੋਈ ਨਹੀਂ ਕੋਈ ਨਾ ਕੋਈ ਨੋ ਆਏ ਕਹਣਾ ਇਹਦਾ ਤੂੰ ਪਹਿਲਾ ਬੰਦਾ ਸੱਦਿਆ ਸੀ ਉਹ ਤਾਂ ਭੱਜ ਗਿਆ ਰੇਡ ਸੁਣ ਕੇ ਹਨਾ ਚਲ ਨਹੀਂ ਪੁੱਗਿਆ ਕਿਲੇ ਦੀ ਮਾਰ ਦੀ ਇਹਨਾਂ ਤਾਂ ਹੁਣ ਸਾਰੀ ਸਾਈ ਕੱਢ ਕੇ ਫੜਾਤੀ ਯਾਰ ਮੇਰੀ ਗੱਲ ਸੁਣੋ ਮੈਂ ਤੈਨੂੰ ਐ ਕਹਣਾਗਾ ਜੇ ਬੰਦਾ ਕੋਈ ਹੋਰ ਨਿਗਾ ਚ ਹੈਗਾ ਤਾਂ ਸੱਦ ਲਾ ਜੇ ਪਾਸੇ ਵਾਧ ਦੇ ਦੂ ਅਗਲਾ ਉਹ ਤੇਰਾ ਮਾਣ ਤਾਣ ਵਾਧੂ ਹੋ ਜਾਊਗਾ ਤੇਰਾ ਫਾਇਦਾ ਨਾਲੇ ਮੇਰਾ ਫਾਇਦਾ ਦੋਵਾਂ ਦਾ ਫਾਇਦਾ ਆਪਣਾ ਉਹ ਬੰਦਾ ਤਾਂ ਹੈਗਾ ਇਹ ਬੰਦਾ ਤਾਂ ਮੋਬਲਾ ਲੈਣਾ ਫਿਰ ਇਹਨੂੰ ਵੀ ਕਹਾਂਗੇ ਉਹਨਾਂ ਤਾਂ ਸਾਈ ਕੱਢੀ ਖੜਾਗਾ ਇਹਨੂੰ ਵੀ ਖੜਾ ਲਾ ਹਜੇ ਇੱਕ ਦੂਜੇ ਦੇ ਉੱਤੋਂ ਦੀ ਚੱਲਣਗੇ ਫਿਰ ਇਹ ਤੇ ਦੇਖੀ ਚਾਹੇ ਕਰ ਕਰ ਫੋਨ ਕਰ ਮਾਣਾ ਫੋਨ ਲਾ ਕੇ ਸਾਦਾ ਮੁੱਲ ਵੱਧ ਸਾਧਾ ਤੇਰਾ ਫਾਇਦਾ ਹੋ ਜੂ ਨਾਲ ਦੋਸੇ ਲੜਾ ਵੱਧ ਬੱਟੇ ਜਾਣਗੇ ਹੈਲੋ ਕਿਵੇਂ ਹੁੰਡੀ ਆਇਆ ਤੈਨੂੰ ਬਾਣ ਦਵਾਵਾ ਉਹ ਕੇਂਦਰ ਵਾਲਾ ਹਾਂ ਆਜਾ ਕਰ ਲਾ ਗੱਲ ਆ ਉੱਥੇ ਬੈਠਾ ਮੋਟਰ ਤੇ ਆ ਜਾ ਆਜਾ ਪੱਜ ਕੇ ਕਿੰਨਾ ਟਾਈਮ ਚਾ ਜਾਏਗਾ ਚੱਲ ਆ ਜਾ ਆ ਜਾ ਪਰਪਾ ਕੀ ਹਾਂ ਦਾ ਇਹ ਆਉਂਦਾ ਮੈਨਾਮਾ ਘਰੋਂ ਚਲਦਾ ਆ ਪੰਜ ਮਿੰਟ ਚ ਹੀ ਆ ਜੂ ਆਇਆ ਕਰੋ ਹਾਂ ਆਇਆ ਕੀ ਗੱਲ ਸੋਣਾ ਹਾਂ ਉੱਥੇ ਜਾ ਕੇ ਕੁਝ ਨਹੀਂ ਕਹਿਣਾ ਕਹੇ ਚਾਹ ਪਤਰਾਈ ਵੀ ਆ ਚਾਹ ਪੀ ਕੇ ਜਾਈ ਕੋਈ ਨਾ ਉਹ ਅਜ ਆਇਆ ਆਗੇ ਬਾਈ ਆਗੇ ਮਨਦੀਪ ਸਿੰਘ ਆਗੇ ਲਓ ਯਾਰ ਫੋਟੋ ਸਾਈ ਤੇ ਮੈਂ ਜਾਮਾ ਲੇਖ ਲਿਖਾ ਆਪਾਂ ਫੇਰ ਕਰ ਲਾਂਗੇ ਫੜ ਜਾ ਕਾਦੀ ਕਾਲੀ ਆ ਚਾਹ ਤਰੀ ਵੀ ਆ ਚਾਹ ਪੀ ਕੇ ਜਾਈ ਯਾਰ ਮੈਨੂੰ ਕੰਮ ਸੀਗਾ ਓਏ ਕੋਈ ਨਹੀਂ ਚਾਹ ਤਰੀ ਵੀ ਆ 2 ਮਿੰਟ ਦਾ ਬੈਠ ਤਾਂ ਸਾਈ ਦਾ ਫੋਟੋ ਫਿਰ ਉਹ ਸਾਈ ਫੜ ਲਾਂ ਕੋਈ ਨਾ ਪਤਾ ਗੱਲ ਕੀ ਆ ਮਨਦੀਪ ਇੱਕ ਬੰਦੇ ਨਾਲ ਸਾਡੀ ਪਹਿਲਾਂ ਦੀ ਗੱਲ ਜਿੱਲੀ ਜਾਂਦੀ ਸੀ ਬਾਣ ਦੀ ਉਹ ਵੀ ਆਉਣ ਵਾਲੇ ਹੋਊਗਾ ਬਾਈ ਆਪਾਂ ਬਾਅਦ 'ਚ ਕਰਦੇ ਆਂ ਗੱਲ ਯਾਰ ਆ ਕੋਈ ਗੱਲ ਬਣੀ ਜਦੋਂ ਜਿੰਨੇ ਤੁਸੀਂ ਮੈਥੋਂ ਪੈਸੇ ਮੰਗਿਆ ਮੈਂ ਤੁਹਾਨੂੰ ਦੇਈ ਜਾਂਨਾ ਉਹ ਕੋਈ ਨਾ ਫਿਰ ਅਸੀਂ ਕਿਹੜਾ ਤੁਹਾਨੂੰ ਜਵਾਬ ਦਿੱਤਾ ਭਰਾਵਾ ਤੂੰ ਜਵਾਬ ਤਾਂ ਨਹੀਂ ਦਿੰਦਾ ਸੀ ਉਹ ਵੀ ਆਉਂਦਾ ਹੀ ਹੋਊਗਾ ਆਪਾਂ ਕਰ ਲੈਨੇ ਗੱਲ ਬਹਿ ਜਾ ਗੁਨਾ ਚਾਹ ਪੀ ਕੇ ਜਾ ਉਹਦੀ ਨਾਲ ਦੀ ਗੱਲ ਕੀਤੀ ਵੀ ਸੀ ਯਾਰ ਮਰਜੀ ਆ ਤੁਹਾਡੀ ਉਹ ਮਰਜੀ ਤੇ ਨਾਲ ਹੀ ਆ ਜਿਹਨੂੰ ਬਾਣ ਨਾ ਤੇ ਨਾਲ ਤੈਨੂੰ ਸਾਦੇਗਾ ਉਹ ਤਾਂ ਫੋਨ ਕਰਕੇ ਸੀ ਯਾਰ ਹੋਰ ਹੀ ਗੱਲਾਂ ਕਰਦਾ ਤੂੰ ਵੀ ਅੱਡ ਹੋਣ ਵਾਲੀਆਂ ਚਾਹ ਪੀਂਦੇ ਪੀਂਦੇ ਆ ਜੂਗਾ ਉਹ ਹਾਂ ਅੱਡੀ ਚੱਕੀ ਉਹ ਆ ਤੇ ਕੀ ਕੁਸਰਮੂਸਰ ਜੀ ਕਰ ਆਏ ਜਿੰਨੇ ਤੁਸੀਂ ਪੈਸੇ ਮੰਗਿਆ ਮੈਂ ਦਈ ਤਾਂ ਜਾਣਾ ਯਾਰ ਉਹ ਕੁਸਰਮੂਸਰ ਕੁਸ ਨਹੀਂ ਕੀਤੀ ਯਾਰ ਮਨਦੀਪ ਗੱਲ ਪਤਾ ਕੀ ਆ ਸਾਡੀ ਗੱਲ ਚਲੀ ਜਾਂਦੀ ਪਹਿਲਾਂ ਦੀ ਉਹ ਬੰਦੇ ਨਾਲ ਉਹ ਬੰਦੇ ਨੂੰ ਆ ਜਾਣ ਦਾ ਆਪਾਂ ਕਲੀਅਰ ਕਰ ਦਿਆਂਗੇ ਯਾਰ ਚਲੋ ਹੋਰ ਬਈ ਸਾਰੇ ਠੀਕ ਆ ਫਿਰ ਕਰ ਗੱਲ ਬਾਣ ਦੀ ਬਈ ਯਾਰ ਕਲੀਅਰ ਕਰ ਯਾਰ ਮੈਂ ਜਾਣਾ ਕਾਲੀ ਆ ਮੈਨੂੰ ਉਹ ਯਾਰ ਕਲੀਅਰ ਕੀ ਕਰਨੀ ਆ ਮਿੰਟੂ ਬਾਈ ਨੂੰ ਦੱਸ ਦੇ ਪੰਜ ਕਿੱਲੇ ਬਾਣ ਇਕੱਠਾ ਆਪਣਾ ਪੋਟਰ ਲੱਗੇ ਕੱਸੀ ਦਾ ਪਾਣੀ ਪੈਂਦਾ ਫਸਲ ਜਮਾ ਟੋਪ ਦੀ ਹੁੰਦੀ ਆ ਹੂੰ ਤੇ ਰੇਟ ਆਏ ਆ ਬਈ ਮੈਂ ਦੱਸ ਦਿੰਦਾ ਤੈਨੂੰ ਮਿੰਟੂ ਨੂੰ ਵੀ ਛੱਡ ਦੂੰ 78 ਹਜ਼ਾਰ ਤੋਂ ਘੱਟ 1 ਰੁਪਿਆ ਨਹੀਂ ਦਿੰਦੇ। ਹਾਲ ਕਰਦੇ ਹੋ ਯਾਰ 87000 ਮੇਰੇ ਨਾਲ ਤਾਂ ਅਸੀਂ 85000 ਚ ਗੱਲ ਕਰੀ ਆ। ਉਹ ਯਾਰ ਸਾਡਾ ਬਾਹਣਾ ਅਸੀਂ ਜਿੰਨਾਂ ਨੂੰ ਮਰਜ਼ੀ ਦੀ ਤੂੰ ਉਹਨਾਂ ਦਾ ਰੇਟ ਤਾਇਆ ਕਰਨ ਵਾਲਾ ਦੇਖ ਲੈ। ਆ ਚੱਕ 88 ਨੂੰ ਮੇਰਾ ਹੋ ਗਿਆ। ਅਜੇ ਨਹੀਂ ਲੈਂਦੇ ਬਾਈ। 87 ਨੂੰ ਮੇਰਾ ਹੋ ਗਿਆ। ਨਾ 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 ਨਾ। ਮੈਂ ਤਾਂ ਘੱਟ 1 ਰੁਪਿਆ ਨਹੀਂ ਛੱਡਦੇ ਬਾਹਣ ਸੀ ਓਏ। 99 ਆ ਚੱਕ 99 ਨੂੰ ਹੋ ਗਿਆ। ਆ ਫੜ ਸਾਈ ਬਾਈ 99 ਨੂੰ ਮੇਰਾ ਹੋ ਗਿਆ। 91 ਨੂੰ ਦੇਵਾਂਗਾ ਇਸ ਤਾਂ ਯਾਰ। ਸਾਈ ਬਾਈ ਲਾਸਟ ਆਗਾ 92 ਨੂੰ ਹੋ ਗਿਆ। ਓ ਬਾਈ ਦੋਵੇਂ ਜਣੇ ਗੱਲ ਸੁਣ ਲੋ ਮੇਰੀ। ਮੈਂ ਬਾਹਣ ਠੇਕੇ ਤੇ ਦੇਣਾ ਹੀ ਨਹੀਂ ਤੁ ਤੂੰ ਸਾਈ ਛੱਡਾ ਹਾ ਆ ਲੈ ਰੱਸਾ ਮੇਰਾ ਤੇ ਗਲ ਤੇਰਾ ਪਿੰਡਰ ਦੇਓ 99 99 ਤੁਸੀਂ ਵਧੀ ਜਾਣੇ ਹੋ ਇਹਨਾਂ ਦੀ ਫਸਲ ਹੋ ਜੂਗੀ ਬਾਣ ਚ ਕਿੰਨੇ ਲੋਕ ਫਾਹ ਲੈਣ ਦੇਖਿਆ ਬਾਅਦ ਮੈਂ ਮਿੰਟੂ ਨੂੰ ਵੀ ਇਹ ਗੱਲ ਦੱਸੀ ਨਹੀਂ ਸੀ ਮੈਨੂੰ ਪਤਾ ਸੀ ਆਪਣੇ ਪਿੰਡ ਚ ਬਾੜੀ ਗੱਲ ਲੁੱਡੀ ਪਈ ਆ ਇਹ ਚਰਚਾ ਹੋ ਜਾਂਦੀ ਆ ਵੀ ਵੱਧ ਵੱਧ ਕੇ ਬਾਹਣ ਲੈਂਦੇ ਆ ਵੱਧ ਵੱਧ ਕੇ ਬਾਹਣ ਲੈਂਦੇ ਆ ਤੁਸੀਂ ਇਹ ਤਾਂ ਸੋਚ ਲਓ ਇਹਨਾਂ ਦੀ ਫਸਲ ਕੱਢ ਲੋਂਗੇ ਕਿਉਂ ਜਵਾਕਾਂ ਦੇ ਗਲ ਗੁੱਠਾ ਦਿੰਨੇ ਹੋ ਘਰੇ ਮੁੜ ਕੇ ਫਾਹ ਲੈਣੇ ਰੱਸੇ ਪਾਪਾ ਗਲ ਚ ਫੁਕਰ ਪੋਣੇ ਜਾ ਕੇ ਗਰਾਰੀ ਬਾਈ ਜਾ ਕੇ ਤੁਸੀਂ ਰੇਟ ਪਾਉਂਦੇ ਆ ਬਾਹਣਾ ਦੇ ਜੇ ਤੁਹਾਨੂੰ ਗੁਰਵਿੰਦਰ ਆਇਆ ਸੀ ਉਹ ਕਹਿੰਦਾ ਮੈਨੂੰ ਪੋਗਦਾ ਨਹੀਂ ਬਾਈ ਉਹ ਮੁੜ ਗਿਆ ਮਿੰਟੂ ਉਹ ਕਰੀ ਉਹਨੇ ਸਿਆਣੀ ਗੱਲ ਸਿਆਣੀ ਗੱਲ ਬਾਈ ਲੱਗਿਓ ਮੈਂ ਵਧਾਈ ਜਾਂਦਾ ਤੁਸੀਂ ਵਧੀ ਜਾਂਦੇ ਹੋ ਮੈਂ ਵਧਾਈ ਜਾਂਦਾ ਤੁਸੀਂ ਵਧੀ ਜਾਂਦੇ ਹੋ ਕੰਮ ਸਿਕਾ ਮੈਂ ਤਾਂ ਸੋਚ ਲਓ ਵੀ ਫਸਲ ਕਿਵੇਂ ਕੱਢਾਂਗੇ ਇੰਨੀ ਅਸੀਂ ਰੇਹਾਂ ਸਪਰੇਹਾਂ ਤਾਂ ਨਕਲੀ ਆਉਂਦੀਆਂ ਹੈਂ ਮੁੜ ਕੇ ਰੱਬ ਦੇ ਰੰਗਾਂ ਦਾ ਨਹੀਂ ਪਤਾ ਫਸਲ ਕਰੇ ਆਊ ਕਿ ਨਾ ਆਊਗੀ ਸਹੀ ਗੱਲ ਆ ਬਾਈ ਮੁੜ ਕੇ ਦਾਣਾ ਮੰਡਿਆਂ ਦੇ ਰੂਲੀ ਜਾਂਦਾ ਕਿਸਾਨ ਉੱਥੇ ਨਹੀਂ ਕੋਈ ਫਸਲ ਚਾਗਦਾ ਛੇਤੀ ਤੁਸੀਂ ਰੇਟ ਤੇ ਰੇਟ ਰੇਟ ਤੇ ਰੇਟ ਜਿੰਨਾ ਪੋਗਦਾ ਉਹਨਾਂ ਲਾਈਦਾ ਹੁੰਦਾਗਾ ਮੁੜ ਕੇ ਫਾਹੇ ਲੈਂਦੇ ਫਿਰੋਂਗੇ ਬਾਂ ਠੇਕੇ ਤੇ ਮੈਂ ਦੇਣੇ ਨਹੀਂ ਬਾਈ ਮੈਂ ਤਾਂ ਆਪ ਕਰੂੰਗਾ ਖੇਤੀ ਬਹੁ ਟਾਈਮ ਭਲਾ ਬਾਂ ਠੇਕੇ ਦੇਦਾ ਆਪ ਖੇਤੀ ਕਰਾਂਗੇ ਕਰਿਆ ਕਰਾਂਗੇ ਆਪ ਨੂੰ ਕੀ ਹੋਈ ਕੀਤੀ ਕਰਨ ਨੂੰ ਆ ਬਿੱਲੇ ਡੰਡੇ ਵਜਾਉਂਦੇ ਭਰਾਗੇ ਸੀ ਮੈਂ ਤਾਂ ਦੇਖਦਾ ਹੀ ਸੀ ਦੇਖਣਾ ਹੀ ਤਾਂ ਕੀ ਕਰਨਾ ਸੀ ਮੈਂ ਇਹ ਜਿਹੇ ਜਿਹੜੇ ਵਿੱਚੋਂ 4 ਰੁਪਏ ਬਣਾਉਣ ਦੇ ਖਾਤਰ ਦੂਜਿਆਂ ਨੂੰ ਫਾਈਟੀਆਂ ਆਉਂਦੇ ਆਗੇ ਕਮਿਸ਼ਨ ਮੰਗਦਾ ਹੀ ਮੈਥੋਂ ਇਹ ਵਿੱਚੋਂ ਇਹ ਨੂੰ ਮੈਂ ਦੱਸੀ ਨਹੀਂ ਸੀ ਵੀ ਇਹ ਗੱਲ ਆ ਗਈ ਭਰਾ ਬਣ ਕੇ ਰਿਹਾ ਕਰੋ ਪੋਗ ਦਾ ਲੈ ਲਿਆ ਕਰੋ ਨਹੀਂ ਨਾ ਸਹੀ ਆਪ ਦਾ ਕਰ ਲਓ ਘਟ ਖਲ ਗੂ ਚੱਕ ਨਹੀਂ ਪਰ ਹੱਡੀਆਂ ਜਾ ਕੇ ਫਾਣਾ ਲਓ